ਸੋ ਕੀ ਹਾਲ ਚਾਲ ਆ ਜੀ, ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਮੈਂ ਹਾਂ VOTING point ਦੇ ਉੱਤੇ ਚਮਕੌਰ ਸਾਹਿਬ। ਸੋ ਤੁਹਾਨੂੰ ਅੱਜ ਦਿਖਾਣਾ ਇੱਥੇ ਕਿੱਦਾਂ ਦੀ VOTING ਹੁੰਦੀ ਹੈ, ਕੀ ਰੇਟ ਵਗੈਰਾ ਨੇ। VOTING ਮੈਂ ਪਹਿਲਾਂ ਕਰੀ ਹੋਈ ਆ, ਤਾਂ ਮੈਂ ਕਰਾਂਗਾ ਤਾਂ ਨਹੀਂ ਦੁਬਾਰਾ, ਹੁਣ ਸਿਰਫ ਤੁਹਾਨੂੰ ਦਿਖਾਵਾਂਗਾ ਕਿ ਵੀਡੀਓ ਦੇ ਵਿੱਚ ਰੇਟ ਵਗੈਰਾ ਤੁਹਾਨੂੰ ਦਿਖਾ ਦਿੰਦਾ ਸੋ ਕੀ ਕੀ ਕਿੰਨੇ ਕਿੰਨੇ ਰੇਟ ਹੁੰਦੇ ਆ। ਵੈਸੇ ਪਰ ਮੈਂਬਰ ਇਹ 100 ਰੁਪਏ ਲੈਂਦੇ ਆ, ਬਾਕੀ ਫੈਮਿਲੀ ਦੇ ਅਕੋਰਡਿੰਗ ਆ ਅਤੇ ਕਿਸ਼ਤੀ ਦੇ ਅਕੋਰਡਿੰਗ ਆਪਾਂ ਕਿਹਦੇ ਵਿੱਚ ਝੂਟਾ ਵਗੈਰਾ ਲੈਣਾ ਵਾ। ਸੋ ਆਹ ਇਹਨਾਂ ਦੀ ਰੇਟ ਲਿਸਟ ਵਗੈਰਾ ਲੱਗੀ ਹੋਈ ਆ, ਇੱਥੇ ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਕਰਨੀ ਹੈ ਤਾਂ ਇਹ ਰੇਟ ਦੇ ਵਿੱਚ ਆ ਕੇ ਕਰ ਸਕਦੇ ਹੋ। ਸੋ ਆ ਨੀਚੇ ਉਤਰ ਕੇ ਬਣਿਆ ਹੋਇਆ ਇਹਨਾਂ ਦਾ VOTING point, ਉੱਥੇ ਨੀਚੇ ਕਰਦੇ ਆ VOTING। ਜੇ ਤੁਸੀਂ ਵੀ ਆਪਣੀ ਫੈਮਿਲੀ ਨਾਲ ਕਰਨੀ ਆ VOTING, ਸੋ ਐਨੀ ਟਾਈਮ ਆ ਸਕਦੇ ਹੋ, ਮਤਲਬ ਨੋਰਮਲ ਵਰਕਿੰਗ ਡੇ ਜਿਹੜੇ ਆਪਣੇ ਹੁੰਦੇ ਆ। ਕਿੰਨੇ ਮਿੰਟ ਦੀ ਰਾਈਡ ਆ ਵੀਰੇ? 10 ਮਿੰਟ ਦੀ। ਸੋ ਇਹ ਦੇਖ ਲਓ, ਇੱਥੇ ਰਾਈਡ ਕਰਾਈ ਜਾਂਦੀ ਹੈ। ਜੇ ਤੁਸੀਂ ਵੀ ਕਿਸੇ ਨੇ ਆਉਣਾ ਤਾਂ ਆ ਕੇ ਕਰ ਸਕਦੇ ਹੋ ਨੀਲੋ ਨਹਿਰ ਦੇ ਵਿੱਚ। 10 ਮਿੰਟ ਦੀ ਰਾਈਡ ਹੁੰਦੀ ਆ। ਦੋ ਤਿੰਨ ਤਰ੍ਹਾਂ ਦੀ ਕਿਸ਼ਤੀਆਂ ਨੇ ਇਹਨਾਂ ਕੋਲ। ਜਿਵੇਂ ਉਹ ਇੱਕ ਫੈਮਿਲੀ ਰਾਈਡ ਕਰਦੀ ਆ ਰਹੀ ਆ ਵਾਪਸ।
ਪੈਟਰੋਲ ਪੈਟਰੂਲ ਵਾਲੀ ਆ ਨਾ ਵੀਰ, ਪੈਟਰੋਲ ਤੇ ਹੋਊ ਇਹ।
ਇਹ ਹਾਂਜੀ ਪੈਟਰੋਲ 'ਤੇ ਹੈ ਜੀ।
ਉਹ ਦੂਜੀ ਵਾ, ਉਹ ਵੀ ਪੈਟਰੋਲ ਦੀ ਆ।
ਕਿਹੜੀਆਂ ਸਾਰੀਆਂ ਪੈਟਰੋਲ 'ਤੇ ਚੱਲਦੀਆਂ ਨੇ ਇਹ।
ਅੱਛਾ, ਸਾਰੀ ਪੈਟਰੋਲ ਵਾਲੀ ਆ, ਇੰਜਣ ਸਾਰਿਆਂ ਤੇ ਹੀ ਆ ਨਾ।
ਹਾਂਜੀ ਹਾਂਜੀ, ਹਾਂ ਹਾਂ। ਲਓ ਚੱਲਿਆ ਗੇੜਾ ਕੱਢਣ।
ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੀ, ਲਾਈਕ ਤੇ ਸਬਸਕ੍ਰਾਈਬ ਕਰਿਓ।